ਪੱਚੀ ਪ੍ਰਤੀਸ਼ਤ ਦੇ ਕਰੀਬ ਜਿਹੜਾ tax ਹੈ ਉਹ ਭਾਰਤ ਦੇ ਉੱਤੇ ਲਾਇਆ ਗਿਆ ਹੈ trump ਵੱਲੋਂ, ਅਤੇ ਸਾਡਾ ਜਿਹੜਾ ਉਹ ਗੁਆਂਢੀ ਜਿਹੜਾ ਕਦੇ ਸਾਨੂੰ ਚੈਨ ਨਾਲ ਟਿਕਣ ਨਹੀਂ ਦਿੰਦਾ ਹੈ, ਉਸ ਦੇ ਉੱਤੇ ਉੱਨੀ ਫੀਸਦ tax. My dear friend Trump ਕਹਿ ਕੇ ਉਹ ਉਹਨਾਂ ਨੂੰ ਸੰਬੋਧਿਤ ਹੁੰਦੇ ਨੇ, ਕਿਉਂਕਿ ਪ੍ਰਧਾਨ ਮੰਤਰੀ narendra modi ਅਤੇ donald trump ਦੋਵੇਂ ਆਪਸ ਦੇ ਵਿੱਚ ਚੰਗੇ ਦੋਸਤ ਮੰਨੇ ਜਾਂਦੇ ਨੇ। ਪ੍ਰਧਾਨ ਮੰਤਰੀ ਸ਼੍ਰੀ narendra modi ਹੋਰੀ ਜਾ ਕੇ ਅਮਰੀਕਾ ਦੀ ਧਰਤੀ ਦੇ ਉੱਤੇ trump ਸਾਹਿਬ ਦਾ ਚੋਣ ਪ੍ਰਚਾਰ ਵੀ ਕਰਕੇ ਆਏ। ਇਹ ਉਮੀਦ ਕੀਤੀ ਜਾ ਰਹੀ ਸੀ ਕਿ ਪ੍ਰਧਾਨ ਮੰਤਰੀ narendra modi ਹੋਰੀ trump ਨਾਲ ਇਹ ਗੱਲਬਾਤ ਕਰਨਗੇ ਕਿ ਭਾਰਤ ਦੇ ਉੱਤੇ ਲਾਏ ਜਾਣ ਵਾਲੇ ਟੈਕਸਾਂ ਦਾ ਜਿਹੜਾ ਬੋਝ ਹੈ ਉਸ ਨੂੰ ਘੱਟ ਕੀਤਾ ਜਾਵੇ, ਪਰੰਤੂ ਅਜਿਹਾ ਬਿਲਕੁਲ ਨਹੀਂ ਹੋਇਆ। ਤਾਂ trump ਸਾਹਿਬ ਨੇ ਇਹ ਵੀ ਗੱਲ ਕਹੀ ਕਿ ਭਾਰਤ ਨੂੰ ਜਿਹੜਾ ਵਪਾਰਕ ਫਾਇਦਾ ਟੈਕਸਾਂ ਦੇ ਰੂਪ ਦੇ ਵਿੱਚ ਹੁੰਦਾ ਹੈ, ਉਸ ਦੀ ਜਿਹੜੀ ਬਚਤ ਹੈ ਫਿਰ ਉਹ ਉਹਨਾਂ ਪੰਜਾਬੀਆਂ ਨੂੰ ਟਾਰਗੇਟ ਕਰਨ ਦੇ ਲਈ ਕਰਦਾ ਹੈ ਵਿਦੇਸ਼ਾਂ ਦੇ ਵਿੱਚ, ਜਿਹੜੇ ਪੰਜਾਬੀ ਭਾਰਤ ਦੀ ਰਾਜਨੀਤੀ ਤੋਂ ਥੋੜ੍ਹੀ ਜਿਹੀ ਵੱਖਰੀ ਸੁਰ ਜਾਂ ਵੱਖਰਾ ਵਿਚਾਰ ਰੱਖਦੇ ਨੇ। ਭਾਰਤ ਦੇ ਕੁਝ ਇੱਕ ਐਸੇ ਵਿਅਕਤੀ ਫੜੇ ਗਏ ਸਨ ਅਮਰੀਕਾ ਦੀ ਧਰਤੀ ਦੇ ਉੱਤੇ, ਜਿਹੜੇ ਖਾਸ ਕਿਸਮ ਦੇ ਪੰਜਾਬੀਆਂ ਨੂੰ ਟਾਰਗੇਟ ਕਰਨ ਦੇ ਲਈ ਇੱਥੋਂ ਟ੍ਰੇਨਡ ਕਰਕੇ ਭੇਜੇ ਗਏ ਸੀ। ਰੂਸ, ਰਸ਼ੀਆ, ਯੂ ਐਸ ਐਸ ਆਰ ਹਮੇਸ਼ਾ ਭਾਰਤ ਦੇ ਨਾਲ ਖੜਦਾ ਰਿਹਾ ਔਰ ਇਹ ਗੱਲ ਜਿਹੜੀ ਹੈ ਇਹ ਵੀ trump ਸਾਹਿਬ ਨੂੰ ਕਿਤੇ ਨਾ ਕਿਤੇ ਚੁੱਭਦੀ ਹੋਈ ਨਜ਼ਰ ਆਉਂਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the T V N R I ਦੇ ਨਾਲ, ਮੈਂ ਹਾਂ prince bhardawaj, ਲੈ ਕੇ ਹਾਜ਼ਰ ਹੋਏ ਪ੍ਰੋਗਰਾਮ ki chahunda hai punjab। ਅੱਜ ਜਿਸ ਮਾਮਲੇ ਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ, ਇਹ ਮਾਮਲਾ ਗਲੋਬਲ ਹੈ, ਯਾਨੀ ਕਿ ਅੰਤਰਰਾਸ਼ਟਰੀ ਹੈ। ਪ੍ਰਵਾਸ ਖਾਸ ਤੌਰ ਦੇ ਉੱਤੇ ਪੰਜਾਬੀਆਂ ਦੇ ਲਈ ਕੋਈ ਨਵੀਂ ਸ਼ੈ ਨਹੀਂ ਹੈ। ਪੰਜਾਬੀ ਸ਼ੁਰੂ ਤੋਂ ਹੀ ਪ੍ਰਵਾਸ ਕਰਨ ਦੇ ਆਦੀ ਨੇ। ਅਸੀਂ ਦੁਨੀਆ ਭਰ ਦੀਆਂ ਸਾਰੀਆਂ ਉਸ ਸੱਭਿਅਤਾਵਾਂ ਦੇ ਵਿੱਚ ਰਚ ਮਿਚ ਗਏ ਹਾਂ, ਜਿੱਥੇ ਜਿੱਥੇ ਵੀ ਪੰਜਾਬੀਆਂ ਨੇ ਆਪਣੀ ਹਿੰਮਤ, ਆਪਣੀ ਸੂਝ-ਬੂਝ ਅਤੇ ਆਪਣੀ ਮਿਹਨਤ ਦੇ ਸਦਕਾ ਪੈਰ ਪਾਉਣ ਦੀ ਕੋਸ਼ਿਸ਼ ਕੀਤੀ। ਔਰ ਜਦੋਂ ਆਪਾਂ ਖਾਸ ਤੌਰ ਦੇ ਉੱਤੇ ਗੱਲ ਕਰਦੇ ਹਾਂ ਕਿ ਦੁਨੀਆ ਦਾ ਸੁਪਨਾ ਹੁੰਦਾ ਹੈ ਕਿ ਅਮਰੀਕਾ ਵਰਗੇ ਦੇਸ਼ ਦੇ ਵਿੱਚ ਜਾਂ canada ਵਰਗੇ ਦੇਸ਼ ਦੇ ਵਿੱਚ ਜਾ ਕੇ ਸੈਟਲ ਹੋਣਾ, ਤਾਂ ਪੰਜਾਬੀ ਇਸ ਮਾਮਲੇ ਦੇ ਵਿੱਚ ਸਾਰੇ ਭਾਰਤ ਦੇ ਲੋਕਾਂ ਨਾਲੋਂ ਜਾਂ ਸਾਰੇ ਭਾਰਤ ਦੇ ਵੱਖ-ਵੱਖ ਰਾਜਾਂ ਦੇ ਲੋਕਾਂ ਦੇ ਨਾਲੋਂ ਮੋਹਰੀ ਨਜ਼ਰ ਆਉਂਦੇ ਨੇ, ਕਿਉਂਕਿ ਪੰਜਾਬੀ ਸ਼ੁਰੂਆਤ ਤੋਂ ਹੀ ਅਮਰੀਕਾ ਅਤੇ canada ਦੀ ਧਰਤੀ ਦੇ ਉੱਤੇ ਜਾ ਕੇ ਸਖਤ ਮਿਹਨਤਾਂ ਕਰਦੇ ਰਹੇ ਨੇ।
ਅੱਜ ਜਿਸ ਮਾਮਲੇ ਦੇ ਉੱਤੇ ki chahunda hai punjab ਦੇ ਰਾਹੀਂ ਆਪਾਂ ਗੱਲ ਕਰਨੀ ਆ, ਉਹ ਮਾਮਲਾ ਹੈ tarrif ਦਾ, ਯਾਨੀ ਕਿ ਟੈਕਸਾਂ ਦਾ। ਹਾਲਾਂਕਿ ਜਦੋਂ ਆਪਾਂ tarrif ਜਾਂ tax ਦੇ ਮਾਮਲੇ ਦੇ ਉੱਤੇ ਚਰਚਾ ਕਰਨੀ ਹੋਵੇ, ਗੱਲ ਕਰਨੀ ਹੋਵੇ, ਤਾਂ ਉਸ ਦੇ ਲਈ ਆਰਥਿਕ ਮਾਹਰ ਦਾ ਸਾਡੇ ਕੋਲ ਬੈਠੇ ਹੋਣਾ ਲਾਜ਼ਮੀ ਹੈ, ਕਿਉਂਕਿ ਇਹ ਵਿਸ਼ਾ ਇੰਨਾ ਗੰਭੀਰ ਹੈ, ਇਸ ਵਿਸ਼ੇ ਦੀਆਂ ਸੂਖਮਤਾਵਾਂ ਇੰਨੀਆਂ ਜ਼ਿਆਦਾ ਨੇ ਕਿ ਸਹਿਜੇ ਤਰੀਕੇ ਨਾਲ ਆਮ ਵਿਅਕਤੀ ਜਿਹੜਾ ਹੈ ਇਸ ਨੂੰ ਸਮਝ ਨਹੀਂ ਸਕਦਾ। ਪਰੰਤੂ ਫਿਰ ਵੀ ਮੋਟੇ ਰੂਪ ਦੇ ਵਿੱਚ ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਇਹ ਸ਼ੈ ਕੀ ਹੈ? ਸ਼ੈ ਇਹ ਹੈ, ਮੰਨ ਲਓ ਕਿ ਅਸੀਂ ਅਮਰੀਕਾ ਤੋਂ ਕੋਈ ਚੀਜ਼ ਲੈਂਦੇ ਹਾਂ ਜਾਂ ਅਸੀਂ ਅਮਰੀਕਾ ਨੂੰ ਕੋਈ ਚੀਜ਼ ਦਿੰਦੇ ਹਾਂ, ਉਸ ਦੇ ਉੱਤੇ ਮਤਲਬ ਆਯਾਤ ਜਾਂ ਨਿਰਯਾਤ, ਐਕਸਪੋਰਟ ਤੇ ਇੰਪੋਰਟ ਕਰਨ ਦੇ ਵਿੱਚ ਜਿਹੜਾ ਉਸ ਦੇ ਉੱਤੇ ਫੀਸਦ tax ਲੱਗਦਾ ਹੈ। ਮੰਨ ਲਓ ਕਿ ਕੋਈ ਚੀਜ਼ ਸੌ ਰੁਪਈਏ ਦੀ ਹੈ, ਪਰੰਤੂ ਉਸ ਦੇ ਉੱਤੇ ਫੀਸਦ tax ਜਿਹੜਾ ਹੈ ਉਹ ਲੱਗ ਕੇ ਉਹ ਇੱਕ ਸੌ ਪੱਚੀ ਰੁਪਏ ਦੀ ਹੋ ਗਈ ਹੈ, ਤਾਂ ਉਸ ਨੂੰ tax ਅਤੇ ਉਸ ਨੂੰ tarrif ਦੇ ਪਲਾਨ ਦੇ ਵਿੱਚ ਰੱਖਿਆ ਜਾਂਦਾ। ਬੜੇ ਲੰਮੇ ਸਮੇਂ ਤੋਂ ਰੌਲਾ ਪੈ ਰਿਹਾ ਸੀ, ਜਦੋਂ ਤੋਂ trump ਹੋਰਾਂ ਨੇ ਮੁੜ ਕੇ ਸੱਤਾ ਸੰਭਾਲੀ ਸੀ ਅਮਰੀਕਾ ਦੀ, ਕਿ trump ਹੋਰੀ ਪੂਰੀ ਪੂਰੀ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਨਵੀਂ ਜਿਹੜੀ tarrif ਨੀਤੀ ਹੈ ਉਸ ਨੂੰ ਲਾਗੂ ਕਰਨ ਜਾ ਰਹੇ ਨੇ। ਪਹਿਲਾਂ ਇਹ tarrif ਜੂਨ ਦੇ ਵਿੱਚ ਲਾਗੂ ਹੋਣਾ ਸੀ, ਪਰੰਤੂ ਨੱਬੇ ਦਿਨਾਂ ਦਾ ਉਹਨਾਂ ਨੇ ਇੱਕ ਸਮਾਂ ਦਿੱਤਾ ਸੀ ਕਿ ਨੱਬੇ ਦਿਨ ਇਸ ਨੀਤੀ ਨੂੰ ਅੱਗੇ ਪਾ ਦਿੱਤਾ ਸੀ। ਭਾਰਤ ਦੇ ਨਾਲ donald trump ਅਤੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ narendra modi ਹੋਰਾਂ ਦੇ ਰਿਸ਼ਤਿਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਉਹਨਾਂ ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਖਾਸ ਕਿਸਮ ਦੀ ਤੇੜ ਨਜ਼ਰ ਆਉਂਦੀ ਹੈ। ਉਹ ਤੇੜ ਇਸ ਕਰਕੇ ਨਜ਼ਰ ਆਉਂਦੀ ਆ, ਜਾਂ ਉਹ ਦਰਾੜ ਜਿਹੜੀ ਆ ਉਹ ਇਸ ਕਰਕੇ ਨਜ਼ਰ ਆਉਂਦੀ ਆ ਕਿ ਆਪਰੇਸ਼ਨ ਸੰਦੂਰ ਤੋਂ ਬਾਅਦ ਜਦੋਂ ਜਦੋਂ ਸਮਝੌਤਾ ਹੋਇਆ ਸੀ ਤਾਂ trump ਸਾਹਿਬ ਨੇ ਹੀ ਮੀਡੀਆ ਦੇ ਅੱਗੇ ਆ ਕੇ ਕਿਹਾ ਸੀ ਕਿ ਆਪਰੇਸ਼ਨ ਸੰਦੂਰ ਨੂੰ ਖਤਮ ਕਰਨ ਦੇ ਵਿੱਚ ਜਾਂ ਫਿਰ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜਿਹੜੀ ਜੰਗਬੰਦੀ ਕਰਾਈ ਹੈ, ਤਾਂ trump ਸਾਹਿਬ ਨੇ ਕਿਹਾ ਸੀਗਾ ਕਿ ਇਹ ਉਹਨਾਂ ਦੀਆਂ ਸ਼ਰਤਾਂ, ਉਹਨਾਂ ਦੇ ਨਿਯਮਾਂ ਤਹਿਤ ਇਹ ਜੰਗਬੰਦੀ ਜਿਹੜੀ ਹੈ ਕੀਤੀ ਗਈ ਹੈ, ਪਰੰਤੂ ਭਾਰਤ ਨੇ ਇਸ ਦਾ ਵਿਰੋਧ ਨਹੀਂ ਕੀਤਾ ਸੀ, ਕਿਉਂਕਿ ਪ੍ਰਧਾਨ ਮੰਤਰੀ narendra modi ਅਤੇ donald trump ਦੋਵੇਂ ਆਪਸ ਦੇ ਵਿੱਚ ਚੰਗੇ ਦੋਸਤ ਮੰਨੇ ਜਾਂਦੇ ਨੇ, ਔਰ ਦੋਸਤੀ ਵੀ ਇਸ ਪੱਧਰ ਦੀ ਕਿ ਪ੍ਰਧਾਨ ਮੰਤਰੀ ਸ਼੍ਰੀ narendra modi ਹੋਰੀ ਜਾ ਕੇ ਅਮਰੀਕਾ ਦੀ ਧਰਤੀ ਦੇ ਉੱਤੇ trump ਸਾਹਿਬ ਦਾ ਚੋਣ ਪ੍ਰਚਾਰ ਵੀ ਕਰਕੇ ਆਏ ਸੀ। ਤਾਂ ਇਹ ਲੱਗਦਾ ਸੀ ਕਿ ਜਦੋਂ ਇਹ tarrif ਜਾਂ tax ਨੀਤੀ ਦੀ ਗੱਲ ਕੀਤੀ ਗਈ ਸੀ, ਨਵਿਆਉਣ ਦੀ ਗੱਲ ਕੀਤੀ ਗਈ ਸੀ, ਤਾਂ ਇਹ ਲੱਗ ਰਿਹਾ ਸੀ, ਇਹ ਉਮੀਦ ਕੀਤੀ ਜਾ ਰਹੀ ਸੀ ਕਿ ਪ੍ਰਧਾਨ ਮੰਤਰੀ narendra modi ਹੋਰੀ trump ਨਾਲ ਇਹ ਗੱਲਬਾਤ ਕਰਨਗੇ ਕਿ ਭਾਰਤ ਦੇ ਉੱਤੇ ਲਾਏ ਜਾਣ ਵਾਲੇ ਟੈਕਸਾਂ ਦਾ ਜਿਹੜਾ ਬੋਝ ਹੈ ਉਸ ਨੂੰ ਘੱਟ ਕੀਤਾ ਜਾਵੇ, ਪਰੰਤੂ ਅਜਿਹਾ ਬਿਲਕੁਲ ਨਹੀਂ ਹੋਇਆ।
ਪੱਚੀ ਪ੍ਰਤੀਸ਼ਤ ਦੇ ਕਰੀਬ ਜਿਹੜਾ tax ਹੈ ਉਹ ਭਾਰਤ ਦੇ ਉੱਤੇ ਲਾਇਆ ਗਿਆ ਹੈ trump ਵੱਲੋਂ ਜਾਂ ਅਮਰੀਕਾ ਵੱਲੋਂ ਆਪਾਂ ਕਹਿ ਲਈਏ। ਤੇ ਦੁਨੀਆ ਦੇ ਬਾਨਵੇਂ ਦੇਸ਼ ਨੇ, ਬਾਨਵੇਂ ਦੇਸ਼ਾਂ ਦੇ ਲਈ ਇੱਕ ਨਵਾਂ tarrif, ਇੱਕ ਨਵਾਂ tax ਜਿਹੜਾ ਹੈ ਨਿਰਧਾਰਤ ਕੀਤਾ ਗਿਆ। ਔਰ ਸਭ ਤੋਂ ਜਿਹੜੀ ਜਿਹੜੀ ਗੱਲ ਸੋਚਣ ਲਈ ਮਜਬੂਰ ਕਰਦੀ ਹੈ, ਉਹ ਸੋਚਣ ਲਈ ਮਜਬੂਰ ਕਰਦੀ ਹੈ ਕਿ ਭਾਰਤ ਦੇ ਉੱਤੇ tax ਦੀ ਜਿਹੜੀ ਦਰ ਹੈ ਉਹ ਪੱਚੀ ਪ੍ਰਤੀਸ਼ਤ ਹੈ, ਪਰ ਸਾਡਾ ਗੁਆਂਢੀ ਦੇਸ਼ ਪਾਕਿਸਤਾਨ, ਜਿਸ ਦੇ ਕਰਕੇ ਸਾਡੇ ਇੱਥੇ ਅੱਤਵਾਦ ਦੀਆਂ ਘਟਨਾਵਾਂ ਲਗਾਤਾਰਤਾ ਦੇ ਵਿੱਚ ਵਾਪਰਦੀਆਂ ਨੇ, ਉਸ ਦੇ ਉੱਤੇ ਸਿਰਫ ਉੱਨੀ ਫੀਸਦੀ tax ਲਾਇਆ ਗਿਆ, ਯਾਨੀ ਕਿ ਭਾਰਤ ਨਾਲੋਂ ਛੇ ਫੀਸਦ ਜਿਹੜਾ tax ਹੈ ਉਹ ਪਾਕਿਸਤਾਨ ਦੇ ਉੱਤੇ ਘੱਟ ਲਾਇਆ ਗਿਆ। ਇਸ ਤੋਂ ਹੁਣ ਸਾਨੂੰ ਜੀਓਪੋਲਿਟਿਕਸ ਸਮਝ ਲੈਣੀ ਚਾਹੀਦੀ ਹੈ ਕਿ ਭਾਰਤ ਦੀ ਜਿਹੜੀ ਜੀਓਪੋਲਿਟਿਕਸ ਹੈ, ਸਾਡੀ ਜਿਹੜੀ ਰਾਜਨੀਤੀ ਹੈ, ਸਾਡੀ ਰਾਜਨੀਤੀ ਕਿੱਥੇ ਜਾ ਕੇ ਦੁਨੀਆ ਦੇ ਪੱਧਰ ਦੇ ਉੱਤੇ ਕਿਵੇਂ ਅਸਰ ਕਰ ਰਹੀ ਹੈ, ਜਾਂ ਸਾਡੇ ਜਿਹੜੇ ਸਬੰਧ ਨੇ, ਦਵੱਲੇ ਸਬੰਧ ਨੇ ਜਿਹੜੇ, ਇਹ ਦਵੱਲੇ ਸਬੰਧ ਕਿਸ ਕਿਸਮ ਦੇ ਹੋ ਚੁੱਕੇ ਨੇ ਕਿ ਅਮਰੀਕਾ ਨੇ ਜਿਹੜਾ tax ਲਾਇਆ ਭਾਰਤ ਦੇ ਉੱਤੇ ਪੱਚੀ ਫੀਸਦ ਅਤੇ ਸਾਡਾ ਜਿਹੜਾ ਉਹ ਗੁਆਂਢੀ ਜਿਹੜਾ ਕਦੇ ਸਾਨੂੰ ਚੈਨ ਨਾਲ ਟਿਕਣ ਨਹੀਂ ਦਿੰਦਾ ਹੈ, ਉਸ ਦੇ ਉੱਤੇ ਉੱਨੀ ਫੀਸਦ tax. ਇੱਕ ਗੱਲ ਹੋਰ ਕਹੀ trump ਸਾਹਿਬ ਨੇ, ਇਹ ki chahunda hai punjab ਦੇ ਲਈ ਮਸਲਾ ਬਹੁਤ ਵੱਡਾ ਹੈ ਕਿਉਂਕਿ ਅਸੀਂ ਖੇਤੀ ਪ੍ਰਧਾਨ ਸੂਬਾ ਹਾਂ, ਸਾਡੇ ਸਾਡੇ ਇੱਥੋਂ ਜਿਹੜਾ ਕੁਝ ਦਰਾਮਦ ਜਾਂ ਬਰਾਮਦ ਹੋਣਾ ਹੈ ਉਸ ਦਾ ਸਿੱਧਾ ਅਸਰ ਜਿਹੜਾ ਹੈ ਉਹ ਸਾਡੀ ਖੇਤੀ ਸਨਅਤ ਦੇ ਉੱਤੇ ਪੈਂਦਾ, ਸਾਡੇ ਕਿਸਾਨਾਂ ਦੇ ਉੱਤੇ ਪੈਂਦਾ। ਤਾਂ trump ਸਾਹਿਬ ਨੇ ਇੱਕ ਗੱਲ ਕਹੀ ਕਿ ਭਾਰਤ ਵੀ ਜਿਹੜੇ tax ਲਾਉਂਦਾ ਹੈ ਉਹ ਦੁਨੀਆ ਭਰ ਦੇ ਵਿੱਚ ਬਹੁਤ ਜ਼ਿਆਦਾ tax ਹੁੰਦੇ ਨੇ ਭਾਰਤ ਦੇ। ਭਾਰਤ ਬਹੁਤ ਮਹਿੰਗੀਆਂ ਚੀਜ਼ਾਂ ਜਿਹੜੀਆਂ ਅਮਰੀਕਾ ਨੂੰ ਭੇਜਦਾ ਹੈ ਅਤੇ ਉਹਨਾਂ ਤੋਂ ਹੋਣ ਵਾਲਾ ਮੁਨਾਫਾ ਜਿਹੜਾ ਹੈ ਉਹ ਮੁਨਾਫਾ ਭਾਰਤ ਫੇਰ ਜਿਹੜੇ punjabi ਅਮਰੀਕਾ ਦੇ ਵਿੱਚ ਰਹਿ ਰਹੇ ਨੇ ਅਤੇ ਭਾਰਤ ਦੇ ਵਿੱਚ ਜਿਨ੍ਹਾਂ ਦੇ ਉੱਤੇ ਪਾਬੰਦੀਆਂ ਲੱਗੀਆਂ ਹੋਈਆਂ ਨੇ ਜਾਂ ਪਾਬੰਦੀਸ਼ੁਦਾ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਜਿਹੜੇ punjabi ਅਮਰੀਕਾ ਜਾਂ canada ਦੀ ਧਰਤੀ ਤੇ ਰਹਿ ਰਹੇ ਨੇ, ਤਾਂ trump ਸਾਹਿਬ ਨੇ ਇਹ ਵੀ ਗੱਲ ਕਹੀ ਕਿ ਭਾਰਤ ਨੂੰ ਜਿਹੜਾ ਵਪਾਰਕ ਫਾਇਦਾ ਟੈਕਸਾਂ ਦੇ ਰੂਪ ਦੇ ਵਿੱਚ ਹੁੰਦਾ ਹੈ, ਭਾਰਤ ਉਗਰਾਉਂਦਾ ਹੈ ਜਿਹੜੇ tax ਜਾਂ ਜਿਹੜੀ ਜਿਹੜੀ ਕਮਾਈ ਕਰਦਾ ਹੈ, ਉਸ ਦੀ ਜਿਹੜੀ ਬਚਤ ਹੈ ਫਿਰ ਉਹ ਉਹਨਾਂ ਪੰਜਾਬੀਆਂ ਨੂੰ ਟਾਰਗੇਟ ਕਰਨ ਦੇ ਲਈ ਕਰਦਾ ਹੈ ਵਿਦੇਸ਼ਾਂ ਦੇ ਵਿੱਚ, ਜਿਹੜੇ punjabi ਭਾਰਤ ਦੀ ਰਾਜਨੀਤੀ ਤੋਂ ਥੋੜ੍ਹੀ ਜਿਹੀ ਵੱਖਰੀ ਸੁਰ ਜਾਂ ਵੱਖਰਾ ਵਿਚਾਰ ਰੱਖਦੇ ਨੇ, ਚਾਹੇ ਉਹ canada ਦੇ ਵਿੱਚ ਹੋਣ ਤੇ ਜਾਂ ਫਿਰ ਅਮਰੀਕਾ ਦੇ ਵਿੱਚ ਹੋਣ। ਉਦਾਹਰਨ ਦੇ ਤੌਰ ਦੇ ਉੱਤੇ ਆਪਾਂ ਨੂੰ ਪਤਾ ਹੈ, ਨਾਮ ਨਹੀਂ ਲਵਾਂਗੇ, ਕਿ ਭਾਰਤ ਦੇ ਕੁਝ ਇੱਕ ਐਸੇ ਵਿਅਕਤੀ ਫੜੇ ਗਏ ਸਨ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜੇ ਖਾਸ ਕਿਸਮ ਦੇ ਪੰਜਾਬੀਆਂ ਨੂੰ ਟਾਰਗੇਟ ਕਰਨ ਦੇ ਲਈ ਇੱਥੋਂ ਟ੍ਰੇਨਡ ਕਰਕੇ ਭੇਜੇ ਗਏ ਸੀ। ਉਸੇ ਗੱਲ ਨੂੰ ਉਦਾਹਰਨ ਦੇ ਤੌਰ ਦੇ ਉੱਤੇ ਅਮਰੀਕੀ ਪ੍ਰਧਾਨ donald trump ਹੋਰਾਂ ਨੇ ਵਰਤਿਆ ਹੈ। ਸੋ ਕੁੱਲ ਮਿਲਾ ਕੇ ki chahunda hai punjab ਦੇ ਵਿੱਚ ਇੱਕ ਵਾਰ ਮੁੜ ਤੋਂ ਸ਼੍ਰੀ narendra modi ਹੋਰਾਂ ਨੂੰ ਇਹ ਗੁਜ਼ਾਰਿਸ਼ ਕਰਨੀ ਪਏਗੀ ਜਾ ਕੇ ਕਿ ਇਸ ਵਧੇ ਵਧੇ ਹੋਏ ਜਿਹੜੇ tax ਦਰ ਨੇ, ਜਿਹੜੇ ਜਿਹੜੇ tarrif ਵਧੇ ਹੋਏ ਨੇ, ਇਹਨਾਂ ਦਾ ਅਸਰ ਜਿਹੜਾ ਹੈ ਵਪਾਰਕ ਰੂਪ ਦੇ ਵਿੱਚ, ਰਾਜਨੀਤਿਕ ਰੂਪ ਦੇ ਵਿੱਚ, ਆਰਥਿਕ ਰੂਪ ਦੇ ਵਿੱਚ, ਸਮਾਜਿਕ ਰੂਪ ਦੇ ਵਿੱਚ ਵੀ, ਸਮਾਜਿਕ ਰੂਪ ਦੇ ਵਿੱਚ ਕਿਸ ਤਰੀਕੇ ਨਾਲ, ਕਿਉਂਕਿ ਬਹੁ ਗਿਣਤੀ ਜਿਹੜਾ punjab ਹੈ, ਬਹੁ ਗਿਣਤੀ punjab ਵਿਦੇਸ਼ਾਂ ਦੀ ਧਰਤੀ ਦੇ ਉੱਤੇ ਆ, ਖਾਸ ਤੌਰ ਦੇ ਉੱਤੇ canada ਤੇ ਅਮਰੀਕਾ ਦੀ ਧਰਤੀ ਦੇ ਉੱਤੇ ਰਹਿ ਰਿਹਾ ਹੈ। ਤੇ ਅਮਰੀਕਾ ਦੇ ਵਿੱਚ ਰਹਿ ਰਹੇ ਪੰਜਾਬੀਆਂ ਦੀ ਜਿਹੜੀ ਸਮਾਜਿਕ ਸਥਿਤੀ ਹੈ, ਉਹਨਾਂ ਨੇ ਜਦੋਂ ਭਾਰਤ ਦੇ ਵਿੱਚ ਕੋਈ ਚੀਜ਼ ਇਨਵੈਸਟ ਕਰਨੀ ਹੋਵੇ, ਕੋਈ ਇੱਥੇ ਵਪਾਰਕ ਇੰਡਸਟਰੀ ਲਾਉਣੀ ਹੈ ਜਾਂ ਭਾਰਤ ਤੋਂ ਕੋਈ ਚੀਜ਼ ਮੰਗਾਉਣੀ ਹੈ ਜਾਂ ਉਧਰੋਂ ਇੱਧਰ ਕੋਈ ਚੀਜ਼ ਭੇਜਣੀ ਹੈ, ਤਾਂ ਉਹਨਾਂ ਦੇ ਜਿਹੜੇ ਸਮਾਜਿਕ ਹਾਲਾਤ ਹੋਣਗੇ, ਉਹਨਾਂ ਦੀਆਂ ਸਮਾਜਿਕ ਹਾਲਾਤਾਂ ਦੇ ਉੱਤੇ ਵੀ ਵਧੇ ਹੋਏ ਜਿਹੜੇ tax ਨੇ ਉਹ ਸਿੱਧੇ ਤੌਰ ਦੇ ਉੱਤੇ ਉਹਨਾਂ ਦੀ ਜੇਬ ਦੇ ਉੱਤੇ ਵੀ ਅਸਰ ਪਾਉਣਗੇ। ਮਤਲਬ ਸਮਾਜਿਕ ਤੌਰ ਦੇ ਉੱਤੇ ਵੀ ਅਸਰ ਪਏਗਾ, ਆਰਥਿਕ ਤੌਰ ਦੇ ਉੱਤੇ ਵੀ ਪਏਗਾ ਔਰ ਰਾਜਨੀਤਿਕ ਤੌਰ ਦੇ ਉੱਤੇ। ਹੁਣ ਇਹ ਵਕਤ ਸੀ ਪ੍ਰਧਾਨ ਮੰਤਰੀ ਸ਼੍ਰੀ narendra modi ਹੋਰਾਂ ਕੋਲ ਕਿ ਉਹ ਜਿਸ ਤਰੀਕੇ ਦੀ ਦੋਸਤੀ ਦੀ ਗੱਲ ਪ੍ਰਧਾਨ trump ਹੋਰਾਂ ਦੇ ਨਾਲ ਅਕਸਰ ਕਰਦੇ ਹੋਏ ਨਜ਼ਰ ਆਉਂਦੇ ਨੇ ਜਾਂ ਮਾਈ ਡੀਅਰ ਫਰੈਂਡ trump ਕਹਿ ਕੇ ਉਹ ਉਹਨਾਂ ਨੂੰ ਸੰਬੋਧਿਤ ਹੁੰਦੇ ਨੇ, ਤਾਂ ਹੁਣ ਚਾਹੀਦਾ ਸੀਗਾ ਕਿ ਰਾਜਨੀਤਿਕ ਰਾਜਨੀਤਿਕ ਇੱਛਾ ਸ਼ਕਤੀ ਦੇ ਨਾਲ ਮਾਣਯੋਗ ਪ੍ਰਧਾਨ ਮੰਤਰੀ narendra modi ਹੋਰੀ trump ਸਾਹਿਬ ਨਾਲ ਗੱਲਬਾਤ ਕਰਦੇ ਤੇ ਵਧੀਆਂ ਹੋਈਆਂ ਜਿਹੜੀਆਂ tarrif ਦਰਾਂ ਨੇ ਇਹਨਾਂ ਨੂੰ ਨਵਿਆਉਣ ਦੇ ਵਿੱਚ ਕੋਈ ਨਾ ਕੋਈ ਗੱਲ ਅੱਗੇ ਤੋਰਦੇ ਜਾਂ ਘਟਾਉਣ ਦੇ ਵਿੱਚ ਕੋਈ ਗੱਲ ਅੱਗੇ ਤੋਰਦੇ। ਔਰ ਅੰਤ ਦੇ ਵਿੱਚ ਜਦੋਂ ki chahunda hai punjab ਦੀ ਗੱਲ ਕਰਦੇ ਹਾਂ ਤਾਂ ਇਹ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਦੇ ਵਰ੍ਹੇ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਆ ਜਾਈਏ ਤਾਂ ਸਾਰਿਆਂ ਨੂੰ ਚੰਗੇ ਤਰੀਕੇ ਨਾਲ ਪਤਾ ਹੈ ਕਿ ਰਾਜਨੀਤਿਕ ਤੌਰ ਦੇ ਉੱਤੇ ਅਤੇ ਆਰਥਿਕ ਤੌਰ ਦੇ ਉੱਤੇ ਭਾਰਤ ਦੇ ਉੱਤੇ ਜਦੋਂ ਵੀ ਕੋਈ ਮੁਸ਼ਕਿਲ ਸਮਾਂ ਆਇਆ ਤਾਂ ਰੂਸ, ਰਸ਼ੀਆ, ਯੂ ਐਸ ਐਸ ਆਰ ਹਮੇਸ਼ਾ ਭਾਰਤ ਦੇ ਨਾਲ ਖੜਦਾ ਰਿਹਾ। ਔਰ ਇਹ ਗੱਲ ਜਿਹੜੀ ਹੈ ਇਹ ਵੀ trump ਸਾਹਿਬ ਨੂੰ ਕਿਤੇ ਨਾ ਕਿਤੇ ਚੁੱਭਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਆਪਣੇ ਬਿਆਨੀਏ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਰਤ ਨੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਜਿਹੜੇ ਜੰਗੀ ਹਥਿਆਰ ਲਏ ਨੇ ਜਾਂ ਜਿਹੜਾ ਫੌਜੀ ਸਾਜ਼ੋ ਸਮਾਨ ਲਿਆ ਹੈ, ਉਹ ਸਾਰੇ ਦਾ ਸਾਰਾ ਜਿਹੜੀ ਭਾਈਵਾਲੀ ਹੈ ਜਾਂ ਸਾਰੀ ਦੀ ਸਾਰੀ ਟੇਕ ਹੈ ਉਹ ਭਾਰਤ ਨੇ ਰਸ਼ੀਆ ਦੇ ਉੱਤੇ ਰੱਖੀ ਹੋਈ ਹੈ ਔਰ ਇਸ ਦੇ ਨਤੀਜੇ ਚੰਗੇ ਨਹੀਂ ਹੋਣਗੇ। ਸੋ punjab ਇਹ ਚਾਹੁੰਦਾ ਹੈ ਕਿ ਇੱਕ ਵਾਰ ਪ੍ਰਧਾਨ ਮੰਤਰੀ ਮੋਦੀ ਹੋਰ ਮੁੜ ਤੋਂ trump ਸਾਹਿਬ ਨਾਲ ਗੱਲਬਾਤ ਕਰਨ ਤਾਂ ਜੋ ਇਹ ਵਧੇ ਹੋਏ ਜਿਹੜੇ tarrif ਨੇ ਇਹਨਾਂ ਦਾ ਅਸਰ ਘਟਾਇਆ ਜਾ ਸਕੇ, ਇਹਨਾਂ ਦੀ ਫੀਸਦ ਘਟਾਈ ਜਾ ਸਕੇ। ਜਿਸ ਤਰੀਕੇ ਨਾਲ ਪਾਕਿਸਤਾਨ ਨੂੰ ਉੱਨੀ ਫੀਸਦ ਤੇ ਰੱਖਿਆ ਤਾਂ ਭਾਰਤ ਨੂੰ ਪੱਚੀ ਫੀਸਦ ਤੇ ਕਿਉਂ ਰੱਖਿਆ ਗਿਆ ਹੈ? ਸੋ punjab ਇਹ ਚਾਹੁੰਦਾ ਹੈ ਕਿ ਜਿੱਡੀ ਜਲਦੀ ਸਾਨੂੰ ਇਹਨਾਂ tax ਨਿਯਮਾਂ ਦੇ ਵਿੱਚੋਂ ਰਾਹਤ ਮਿਲੇਗੀ, ਉਨੀ ਜਲਦੀ ਨਵੇਂ ਰਸਤੇ ਖੁੱਲ੍ਹਣਗੇ ਅਮਰੀਕਾ, ਭਾਰਤ, canada ਅਤੇ ਬਾਕੀ ਜਿਹੜੇ ਯੂਰਪ ਦੇ ਦੇਸ਼ ਨੇ, ਉਹਨਾਂ ਦੇ ਵਿਚਾਲੇ ਰਾਜਨੀਤਿਕ ਅਤੇ ਵਪਾਰਕ ਸਬੰਧ ਹੋਰ ਮਜ਼ਬੂਤ ਕਰਨ ਵੱਲ ਅੱਗੇ ਨੂੰ ਨਵੇਂ ਰਸਤੇ ਜਿਹੜੇ ਆ ਉਹ ਖੁੱਲ੍ਹ ਜਾਣਗੇ ਜਾਂ ਖੁੱਲ੍ਹਣੇ ਚਾਹੀਦੇ ਨੇ। ਹਰ ਅਪਡੇਟ ਦੇ ਲਈ ਬਣੇ ਰਹੋ the T V N R I ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।